ਪਾਓਗੇ?
ਆ ਪਿਛਲੀ ਵਾਰੀ ਵੀ ਉੱਥੇ ਹੀ ਪਾਈ ਸੀ।
ਅੱਛਾ ਜੀ। ਪਾਕਿਸਤਾਨ ਵਾਲੇ ਘਰ ਦੀਆਂ ਯਾਦਾਂ ਆਉਂਦੀਆਂ ਨੇ?
ਉਹ ਹੁਣ ਆਪਣੀ ਸਿਹਤ ਨਹੀਂ ਚੰਗੀ ਤੇ ਜ਼ਿਆਦਾ ਕੀ ਹੋਣੀ। ਹੁਣ ਮੈਂ ਉੱਥੇ ਨਹੀਂ ਜਾਣ ਜੋਗੀ ਤੇ ਹੁਣ ਕਿੱਥੇ ਜਾਣਾ? ਹੁਣ ਤੇ ਫੜ ਕੇ ਹੀ ਕਰਦੇ ਬਾਹਰ ਤੋਂ।
ਉਹਦੇ ਨਾਲ ਮਤਲਬ ਸਿਹਤ ਜਿਹੜੀ ਇਹਨਾਂ ਦੀ ਤੰਦਰੁਸਤ ਹੈ। ਦਵਾਈ ਬੂਟੀ ਕੁਛ ਨਹੀਂ ਖਾਂਦੇ, ਨਾ ਹੀ ਕੋਈ ਬਿਮਾਰੀ ਇਹਨਾਂ ਨੂੰ, ਸਿਰਫ ਕਮਜ਼ੋਰੀ ਆ, ਉਹ ਵੀ ਉਮਰ ਜ਼ਿਆਦਾ ਹੋਣ ਕਰਕੇ 105-6 ਸਾਲ ਦੇ ਹੋ ਗਏ ਆ।
ਪਹਿਲੋਂ ਅਸੀਂ ਹੈਗੇ ਹਾਂ ਇੱਥੇ ਆਪਣੇ ਪਿੰਡ, ਤੇ ਉੱਥੋਂ ਵੋਟਾਂ ਅਜੇ ਸ਼ੁਰੂ ਹੀ ਹੋਈਆਂ, ਬਾਅਦ 'ਚ ਫਿਰ ਚੱਲ ਸੋ ਚੱਲ।
ਅੱਛਾ, ਫਿਰ ਹੁਣ ਕਿਹੜੀ ਸਰਕਾਰ ਬਣਾਉਣ ਜਾ ਰਹੇ ਜੀ ਇਸ ਵਾਰ? ਫਿਰ ਤੁਸੀਂ ਵੋਟ ਪਾਉਣੀ ਆ, ਕਿਹਨੂੰ ਵੋਟ ਪਾਓਗੇ ਇਸ ਵਾਰ?
ਐਤਕਾ?
ਹਾਂਜੀ।
ਐਤਕਾ ਜਿਹਨੂੰ ਆਖੋਗੇ ਉਹਨੂੰ ਪਾ ਦਾਂਗੇ।
ਨਹੀਂ, ਤੁਸੀਂ ਕਿਹਨੂੰ ਵੋਟ ਪਾਓਗੇ ਇਸ ਵਾਰ, ਜਿਹੜਾ ਕੀ ਪਲਾਨ ਕੀਤਾ ਹੈ ਜੀ?
ਉਹਨੂੰ ਪਾਵਾਂਗੇ।
ਕਿਹਨੂੰ ਪਹਿਲਾਂ ਪਾਉਂਦੇ ਰਹੇ ਜੀ?
ਪਹਿਲੋਂ ਅਕਾਲੀਆਂ ਨੂੰ।
ਅੱਛਾ ਜੀ, ਤੇ ਇਸ ਵਾਰ ਹੁਣ ਝਾੜੂ ਨੂੰ ਵੋਟ ਪਾਓਗੇ?
ਆ ਪਿਛਲੀ ਵਾਰੀ ਵੀ ਉੱਥੇ ਹੀ ਪਾਈ ਸੀ।
ਅੱਛਾ ਜੀ।
ਐਤਕਾ ਵੀ ਇੱਥੇ ਹੀ ਪਾਵਾਂਗੇ।
ਅੱਛਾ ਮਾਤਾ ਜੀ, ਲੰਮਾ ਸਮਾਂ ਤੁਸੀਂ ਵੋਟਾਂ ਪਾਈਆਂ ਨੇ, ਸਰਕਾਰਾਂ ਬਣਾਉਂਦੇ ਰਹੇ ਜੇ ਹਰ ਵਾਰੀ, ਠੀਕ ਹੈ ਜੀ, ਪਰ ਕੀ ਲੱਗਦਾ ਸਰਕਾਰਾਂ ਕੰਮ ਕਰਦੀਆਂ ਨੇ?
ਕਰਨਾ ਕਰਨਾ ਹੁਣ ਫਿਰ ਆਖੀਦਾ ਚਲੋ ਕਿਸੇ ਵੇਲੇ ਲੋੜ ਪੈ ਜਾਂਦੀ।
ਅੱਛਾ, ਪਰ ਅੱਜ ਜੇ ਜਿਸ ਤਰੀਕੇ ਨਾਲ ਮਾਤਾ ਜੀ ਅੱਜ ਵੇਖਦੇ ਹਾਂ ਅਸੀਂ, ਨੌਜਵਾਨ ਜਿੰਨੇ ਵੀ ਆ ਉਹ ਛੇਤੀ ਢਿੱਲੇ ਪੈ ਜਾਂਦੇ ਨੇ, ਬਿਮਾਰ ਹੋ ਜਾਂਦੇ ਨੇ। ਤੁਸੀਂ ਅੱਜ 100 ਕੁਛ ਸਾਲ ਦੀ ਉਮਰ ਤੁਹਾਡੀ ਹੋ ਚੱਲੀ ਹੈ, ਕੀ ਰਾਜ ਹੈ ਇਹਦਾ ਸਾਰਾ?
ਔਰ ਇਹ ਬੜੇ ਦਲੇਰ ਨੇ, ਪਹਿਲੋਂ ਰੋਟੀ ਮੈਨੂੰ ਦਿੰਦੇ, ਮਗਰੋਂ ਆਪ ਖਾਂਦੇ। ਤੇ ਫਿਰ ਵੀ ਮੈਂ ਆਖਿਆ ਮੇਰੀ ਪੈਨਸ਼ਨ ਲਵਾ ਦਿਓ, ਆਂਹਦੇ ਨਹੀਂ, ਉੱਥੇ ਧੱਕੇ ਤੁਹਾਡੇ ਹੀ ਖਾਣੇ।
ਠੀਕ ਹੈ।
ਮੈਂ ਕਿਹਾ ਚਲੋ ਤੁਹਾਡੀ ਮਰਜ਼ੀ।
ਠੀਕ ਹੈ।
ਹੋਰ ਮਿਲਦਾ ਸਭ ਕੁਛ ਆ, ਫਲ ਫਰੂਟ, ਰੋਟੀ, ਚਾਹ, ਦੁੱਧ, ਦਹੀਂ, ਹਰ ਇੱਕ ਚੀਜ਼ ਮਿਲਦੀ ਆ। ਮੈਂ ਆਖਾਂ ਵੀ ਆਹ ਨਹੀਂ ਮਿਲਦੀ।
ਠੀਕ। ਮਾਤਾ ਜੀ, ਗੱਲ ਕਰਾਂਗੇ ਅਸੀਂ ਤੁਸੀਂ ਪਾਕਿਸਤਾਨ ਦੇ ਵੇਲੇ ਦੀ, ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੁੰਦੀ ਆ, ਉਦੋਂ ਕਿੰਨੀ ਤੁਹਾਡੀ ਉਮਰ ਸੀਗੀ?
14 ਸਾਲ।
ਅੱਛਾ ਜੀ।
14 ਸਾਲ ਉਮਰ ਸੀ। ਅਜੇ ਨਹੀਂ ਸੀ ਹੋਣਾ ਵਿਆਹ। ਵਿਆਹ ਤਾਂ ਕੀਤਾ ਪਾਕਿਸਤਾਨ ਬਣਨ 'ਚ। ਵੀ ਹੁਣ ਹੋ ਗਿਆ ਤੇ ਸਾਨੂੰ ਪੈਲੀ ਪੈ ਗਈ ਕਪੂਰਥਲੇ। ਤੇ ਆਖਣਾ ਇਹਨੂੰ ਕਿੱਥੇ ਕੁੜੀਆਂ ਨਾਲ ਤੁਰੀ ਫਿਰਾਂਗੇ। ਉਹ ਤੋਂ ਅਸੀਂ ਦੋ ਭੈਣਾਂ ਹਾਂ ਤੇ ਉਹ ਇੱਧਰ ਹੀ ਫਿਰ ਵਿਆਹ ਦੋਵਾਂ ਦੇ ਕਰ ਦਿੱਤੇ।
ਕੀ ਉਹ ਯਾਦਾਂ ਆਉਂਦੀਆਂ ਨੇ ਪੁਰਾਣੇ ਘਰ ਦੀਆਂ, ਪਾਕਿਸਤਾਨ ਵਾਲੇ ਘਰ ਦੀਆਂ ਯਾਦਾਂ ਆਉਂਦੀਆਂ ਨੇ?
ਉਹ ਤੇ ਹੁਣ ਆਪਣੀ ਸਿਹਤ ਨਹੀਂ ਚੰਗੀ ਤੇ ਯਾਦਾਂ ਕੀ ਆਉਣੀ। ਆਪਣਾ ਸਰੀਰ ਹੋਵੇ ਚੰਗਾ।
ਤੇ ਜੇ ਕਿਤੇ ਮਾਤਾ ਜੀ ਮੌਕਾ ਮਿਲਦਾ ਆ ਪਾਕਿਸਤਾਨ ਜਾਣ ਦਾ, ਤੇ ਕੀ ਆਪਣਾ ਘਰ ਵੇਖ ਕੇ ਆਓਗੇ?
ਹੁਣ ਮੈਂ ਉੱਥੇ ਨਹੀਂ ਜਾਣ ਜੋਗੀ ਤੇ ਹੁਣ ਕਿੱਥੇ ਜਾਣਾ? ਹੁਣ ਤੇ ਫੜ ਕੇ ਹੀ ਕਰਦੇ ਬਾਹਰ ਤੋਂ।
ਠੀਕ ਹੈ ਜੀ। ਸਾਡੇ ਨਾਲ ਵੀਰ ਜੀ ਵੀ ਮੌਜੂਦ ਨੇ, ਇਹਨਾਂ ਦੇ ਮਾਤਾ ਜੀ ਨੇ, ਭਾਜੀ ਹੋਣੀ ਸਾਹਿਬ। ਭਾਈ ਸਾਹਿਬ, ਕੀ ਨਾਂ ਹੈ ਆਪਣਾ ਜੀ?
ਅਮਰੀਕ ਸਿੰਘ ਜੀ।
ਤੇ ਅਮਰੀਕ ਸਿੰਘ ਜੀ, ਗੱਲ ਕਰਦੇ ਹਾਂ ਅਸੀਂ ਮਾਤਾ ਜੀ ਦੀ, ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ 100 ਦੇ ਕੁਝ ਸਾਲ ਦੀ ਉਮਰ ਹੋ ਗਈ ਆ। ਹਾਂਜੀ, ਹਾਂਜੀ। ਜਿਸ ਤਰੀਕੇ ਨਾਲ ਵੇਖਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਦੀ ਗੱਲ ਕਰੀਏ ਤੇ ਜਿਹੜੀ ਉਮਰ ਦੀ ਐਵਰੇਜ ਆ ਉਹ ਘਟ ਕੇ ਬਹੁਤ ਜ਼ਿਆਦਾ ਜਿਹੜੀ ਰੇਸ਼ੋ ਘਟ ਚੁੱਕੀ ਹੈ, ਜਿਹੜੀ ਕਿ 70 ਦੇ 80 ਦੇ ਵਿੱਚ ਵਿੱਚ ਰਹਿ ਚੁੱਕੀ ਆ। ਪਰ ਮਾਤਾ ਜੀ ਦੀ ਅੱਜ ਤੀਕਰ ਏਡੀ ਵਧੀਆ ਸਿਹਤ ਆ। ਮਾਤਾ ਜੀ ਆਪ ਖਾਂਦੇ ਪੀਂਦੇ ਨੇ, ਸੁਣਦੇ ਵੀ ਨੇ, ਥੋੜ੍ਹਾ ਸੁਣਦਾ ਉੱਚਾ ਹੈ, ਪਰ ਦੇਖਦੇ ਵੀ ਨੇ ਸਭ ਕੁਛ।
ਸਭ ਪਛਾਣਦੇ ਵੀ ਹੈ।
ਤੇ ਕੀ ਲੱਗਦਾ ਕੀ ਹੈ, ਕਿਸ ਤਰੀਕੇ ਨਾਲ ਇਹਨਾਂ ਦੀ ਜਿਹੜੀ ਇਸ ਵੇਲੇ ਸੇਵਾ ਸੰਭਾਲ ਦੀ ਚੱਲ ਰਹੀ ਹੈ?
ਉਹ ਜੀ ਪਹਿਲਾਂ ਖੁਰਾਕਾਂ ਦਾ ਵੀ ਫਰਕ ਹੁੰਦਾ ਸੀ। ਖੁਰਾਕਾਂ ਹੁਣ ਸਪਰੇਵਾਂ, ਪਹਿਲਾਂ ਸਪਰੇਵਾਂ ਨਹੀਂ, ਖਾਣਾ ਵਧੀਆ ਸੀ। ਮਤਲਬ ਮਾਤਾ ਜੀ ਆਪਣੀ ਸਿਹਤ ਦਾ ਵੀ ਪੂਰਾ ਖਿਆਲ ਰੱਖਦੇ ਆ। ਮਤਲਬ ਖਾਣਾ ਪੀਣਾ ਚੰਗਾ ਵਧੀਆ, ਕੋਈ ਮਾੜੀ ਚੀਜ਼ ਨਹੀਂ ਖਾਂਦੇ, ਬਾਹਰ ਦੀ ਬਾਜ਼ਾਰ ਦੀ ਇਹਨਾਂ ਕਦੀ ਕੋਈ ਚੀਜ਼ ਨਹੀਂ ਖਾਧੀ। ਮਤਲਬ ਆਪਣੇ ਹੱਥੀਂ ਬਣਾ ਕੇ ਖਾਣਾ ਜੋ ਵੀ ਖਾਣਾ, ਤੇ ਉਹਦੇ ਨਾਲ ਮਤਲਬ ਸਿਹਤ ਜਿਹੜੀ ਇਹਨਾਂ ਦੀ ਤੰਦਰੁਸਤ ਹੈ। ਕੋਈ ਅਜੇ ਤੱਕ ਦਵਾਈ ਬੂਟੀ ਕੁਛ ਨਹੀਂ ਖਾਂਦੇ।
ਅੱਛਾ ਜੀ।
ਨਾ ਹੀ ਕੋਈ ਬਿਮਾਰੀ ਇਹਨਾਂ ਨੂੰ, ਸਿਰਫ ਕਮਜ਼ੋਰੀ ਆ, ਉਹ ਵੀ ਉਮਰ ਜ਼ਿਆਦਾ ਹੋਣ ਕਰਕੇ, 105-6 ਸਾਲ ਦੇ ਹੋ ਗਏ ਆ। ਕਮਜ਼ੋਰੀ ਕਰਕੇ ਮਤਲਬ ਇਹਨਾਂ ਦੇ ਜਿਹੜੇ ਹੱਥ ਪੈਰ ਆ ਨਾ, ਉਹ ਕੰਮ ਨਹੀਂ ਕਰਦੇ ਹੁਣ।
ਠੀਕ ਹੈ।
ਹਾਂ, ਕਮਜ਼ੋਰ ਆ ਜ਼ਿਆਦਾ, ਬਾਕੀ ਬਿਮਾਰੀ ਜਾਂ ਕੋਈ ਗੱਲ ਨਹੀਂ ਇਹਨਾਂ ਨੂੰ।
ਠੀਕ ਹੈ। ਪਰ ਜਿਸ ਤਰੀਕੇ ਨਾਲ ਵੇਖਣ ਡਏ ਕਿ ਵੋਟ ਦੇ ਸਰਟੀਫਿਕੇਟ ਬਣੇ, ਮਾਤਾ ਜੀ ਹਰ ਵਾਰੀ ਜਿਹੜਾ ਆਪਣੀ ਵੋਟ ਦਾ ਇਸਤੇਮਾਲ ਕਰਦੇ ਨੇ, ਵੋਟ ਪਾਉਂਦੇ ਨੇ, ਤੇ ਇਹ ਤੁਹਾਡੀ ਮਰਜ਼ੀ ਨਾਲ ਵੋਟ ਪਾਉਂਦੇ ਨੇ ਕਿ ਆਪਣੀ ਮਰਜ਼ੀ ਨਾਲ ਵੋਟ ਪਾਉਂਦੇ?
ਨਹੀਂ, ਇਹ ਆਪਣੀ ਮਰਜ਼ੀ ਨਾਲ ਪਾਉਂਦੇ ਆ ਜੀ। ਐਤਕਾਂ ਵੀ ਆਪਣੀ ਮਰਜ਼ੀ ਨਾਲ ਪਾਈਆਂ ਇਹਨਾਂ। ਅਸੀਂ ਤਾਂ ਸ਼ੁਰੂ ਤੋਂ ਅਕਾਲੀਆਂ ਨੂੰ ਪਾਉਂਦੇ ਆ, ਅਕਾਲੀਆਂ ਨੂੰ ਪਾਉਂਦੇ ਰਹੇ, ਪਰ ਐਤਕਾਂ ਮਾਤਾ ਨੇ ਵੀ ਝਾੜੂ ਨੂੰ ਪਾਈ ਵੋਟ।
ਅੱਛਾ ਜੀ। ਤੇ ਕੀ ਜੇ ਉੱਦਾਂ ਗੱਲ ਕਰੀਏ ਖਾਣ ਪੀਣ ਦੀ ਵੀ ਵਧੀਆ ਸਿਹਤ ਲੱਗਦੀ ਹੈ ਮਾਤਾ ਜੀ, ਕਿਉਂਕਿ ਫਿੱਟ ਨੇ, ਮੈਂ ਵੇਖ ਰਿਹਾ, ਸੁਣਦੇ ਥੋੜ੍ਹਾ ਜਿਹਾ ਘੱਟ ਨੇ, ਦੇਖਦੇ ਵਧੀਆ ਆ। ਤੇ ਖਾਣ ਪੀਣ ਦੇ ਵਿੱਚ ਕਿੱਦਾਂ?
ਨਹੀਂ, ਖਾਣ ਪੀਣ ਵਧੀਆ, ਮਾਤਾ ਦੋ ਫੁਲਕੇ ਸਵੇਰੇ ਖਾਂਦੀ ਆ, ਦੋ ਸ਼ਾਮਾਂ ਨੂੰ ਖਾਣੇ, ਬਾਕੀ ਫਲ ਫਰੂਟ, ਦਹੀਂ ਦੁਹੀਂ, ਕੋਈ ਚੀਜ਼ ਖਾ ਲੈਂਦੇ ਸਾਰਾ ਕੁਛ, ਕੋਈ ਏਡੀ ਪ੍ਰੋਬਲਮ ਨਹੀਂ। ਮਤਲਬ ਖਾਂਦੇ ਥੋੜ੍ਹਾ ਵਾ, ਖਾ ਹਰ ਚੀਜ਼ ਲੈਂਦੇ।
ਠੀਕ ਹੈ। ਪਰ ਕਿੰਨੇ ਕੁ ਖੁਦ ਨਸੀਬ ਸਮਝਦੇ ਆਪਣੇ ਆਪ ਨੂੰ, ਕਿੰਨੇ ਕੁ ਵਧੀਆ ਸਮਝਦੇ ਵੀ ਤੁਹਾਨੂੰ ਅੱਜ ਜਿਹੜਾ ਵਾ ਮਾਤਾ ਜੀ ਦਾ ਪਿਆਰ ਮਿਲ ਰਿਹਾ?
ਸਾਨੂੰ ਤੇ ਮਾਤਾ ਨੇ ਨਾ ਬਹੁਤ ਕੁਛ ਦਿੱਤਾ, ਐਵੇਂ ਆਖੀਏ। ਇਹਨਾਂ ਦੀ ਸੇਵਾ ਨੇ ਸਾਨੂੰ ਬੜਾ ਮਤਲਬ ਭਾਗ ਲਾਏ। ਮੇਰੇ ਦੋ ਬੇਟੇ ਆ, ਦੋਵੇਂ ਬਾਹਰ ਆ, ਤੇ ਸਭ ਕੁਝ ਇਸ ਵੇਲੇ ਮਹਾਰਾਜ ਦੀ ਕਿਰਪਾ ਨਾਲ ਕੋਈ ਕਮੀ ਨਹੀਂ ਆ।
ਪਰਮਾਤਮਾ ਨੇ ਸਭ ਕੁਝ ਦਿੱਤਾ ਸਾਨੂੰ।
ਪਰ ਐਸੇ ਸਮੇਂ ਦੇ ਵਿੱਚ ਵੇਖਦੇ ਆ ਕਿ ਜਦੋਂ ਕੋਈ ਬਜ਼ੁਰਗ ਮਾਂ ਪਿਓ ਹੁੰਦੇ ਤੇ ਉਹਨਾਂ ਨੂੰ ਜਾਂ ਤਾਂ ਆਸ਼ਰਮ 'ਚ ਛੱਡ ਆਉਂਦੇ ਨੇ ਲੋਕ ਤੇ ਜਾਂ ਸੇਵਾ ਹੀ ਨਹੀਂ ਕਰਦੇ, ਕਿਤੇ ਘਰਾਂ 'ਚ ਬਾਹਰ ਰੁਲਦੇ ਨਜ਼ਰ ਆਉਂਦੇ ਨੇ। ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਨਹੀਂ, ਅਸੀਂ ਮਤਲਬ ਚਾਰ ਭਰਾ ਵਾਂ, ਤਿੰਨ ਪਿੰਡ ਰਹਿੰਦੇ, ਮੈਂ ਇੱਥੇ ਰਹਿਣਾ ਇਕੱਲਾ ਹੀ। ਪਰ ਅਸੀਂ ਤਾਂ ਆਪ ਮਾਤਾ ਨੂੰ ਲਿਆ। ਅਸੀਂ ਕਿ ਪਿੰਡੋਂ ਕੋਈ ਚੀਜ਼ ਨਹੀਂ ਜੋ ਲਈ ਅਸੀਂ, ਪੈਲੀ ਇੱਕ ਮਰਲਾ ਜਾਂ ਕਿਸੇ ਚੀਜ਼ ਤੋਂ ਹਿੱਸਾ ਘਰ ਚੋਂ ਕੁਛ ਨਹੀਂ ਲਿਆ, ਅਸੀਂ ਸਿਰਫ ਮਾਤਾ ਹੀ ਲਈ ਜੋ।
ਅੱਛਾ ਜੀ।
ਅਸੀਂ ਕਿਹਾ ਸਾਨੂੰ ਮਾਤਾ ਹੀ ਚਾਹੀਦੀ, ਬਾਕੀ ਕੁਛ ਨਹੀਂ ਚਾਹੀਦਾ। ਅਤੇ ਮਾਤਾ ਨੇ ਸਾਨੂੰ ਬੜਾ ਕੁਝ ਦਿੱਤਾ ਜੀ, ਇਹਨਾਂ ਦੀ ਸੇਵਾ ਨੇ ਸਾਨੂੰ ਤਾਰਤਾ।
ਠੀਕ ਹੈ।
ਇਹ ਵੇਲੇ ਅਸੀਂ ਬਹੁਤ ਕੁਝ ਹੈ ਸਾਡੇ ਕੋਲ, ਬੱਚੇ ਵੀ ਬੜੀ ਸੈੱਟ ਨੇ, ਬਾਹਰ ਆ ਦੋਨੇ, ਅਤੇ ਬਹੁਤ ਵਧੀਆ ਘਰ ਬਾਹਰ ਵੀ ਚੰਗਾ ਬਣਿਆ, ਹਰ ਇੱਕ ਚੀਜ਼ ਸੋਹਣੀ ਬਣੀ ਹੈ।
ਪਰ ਉਹਨਾਂ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੀਰ ਮਾਂ ਪਿਓ ਦੀ ਇੱਜ਼ਤ ਨਹੀਂ ਕਰਦੇ, ਜਿਹੜੇ ਮਾਂ ਪਿਓ ਨੂੰ ਆਪਣੇ ਨੂੰ ਆਸ਼ਰਮਾਂ 'ਚ ਛੱਡ ਆਉਂਦੇ ਨੇ?
ਨਹੀਂ, ਉਹ ਕਰਨੀ ਚਾਹੀਦੀ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਵੀ ਕਰੋ, ਜੇ ਕਰਿਆ ਬੜਾ ਫਲ ਮਿਲਦਾ ਜੀ। ਸਾਨੂੰ ਮਹਾਰਾਜ ਨੇ ਦਿੱਤਾ, ਅਸੀਂ ਕਹਿੰਦੇ ਸਾਰੇ ਕਰੋ ਅਤੇ ਫਲ ਲੈਣ, ਸਾਰੇ ਹੀ ਲੈਣ।
ਠੀਕ ਹੈ ਜੀ। ਤਰੀਕੇ ਨਾਲ ਅਸੀਂ ਤੁਹਾਨੂੰ ਮਾਤਾ ਜੀ ਨਾਲ ਗੱਲ ਕਰਾ ਰਹੇ ਸੀਗੇ, ਇਹ ਆ ਭਾਜੀ ਅਮਰੀਕ ਸਿੰਘ ਜੀ ਨਾਲ ਗੱਲ ਕਰਾ ਰਹੇ ਸੀ ਜਿਨ੍ਹਾਂ ਦੀ ਮਾਤਾ ਦੀ ਹੈ ਤੇ ਮਾਤਾ ਦੀ ਸੇਵਾ ਕਰ ਰਹੇ ਨੇ। ਨਾਲ ਸਾਡੇ ਨਾਲ ਉਹਨਾਂ ਦੀ ਨੂੰਹ ਵੀ ਮੌਜੂਦ ਆ, ਕਿਉਂਕਿ ਜਿਹੜੀ ਆਪਣੀ ਬਜ਼ੁਰਗ ਮਾਤਾ ਨੂੰ ਆਪਣੀ ਮਾਂ ਵਾਂਗੂ ਪਾਲ ਰਹੀ ਹੈ, ਕਿਉਂਕਿ ਮਾਵਾਂ ਧੀਆਂ ਦਾ ਇੱਕ ਵੱਖਰਾ ਰਿਸ਼ਤਾ ਹੁੰਦਾ, ਨੂੰਹ ਸੱਸ ਦਾ ਜਿਹੜਾ ਇੱਕ ਰਿਸ਼ਤਾ ਅਜਿਹਾ ਹੁੰਦਾ। ਇਸੇ ਤਰੀਕੇ ਨਾਲ ਸਾਡੇ ਨਾਲ ਭੈਣ ਜੀ ਮੌਜੂਦ ਨੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਵੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਕਿਤੇ ਬਜ਼ੁਰਗਾਂ ਨੂੰ ਨੁੱਕਰਾਂ ਚ ਲਾ ਦਿੰਦੇ ਨੇ ਘਰਾਂ ਦੇ ਵਿੱਚ ਜਾਂ ਆਸ਼ਰਮਾਂ 'ਚ ਛੱਡ ਆਉਂਦੇ ਨੇ, ਤੁਸੀਂ ਬਜ਼ੁਰਗ ਮਾਤਾ ਦੀ ਸੇਵਾ ਕਰਦੇ ਨਜ਼ਰ ਆਉਂਦੇ ਹੋ।
ਹਾਂਜੀ, ਪਰ ਇਹ ਗੱਲ ਗਲਤ ਜਿਹੜੇ ਨੁੱਕਰਾਂ ਚ ਲਾਣੇ, ਕਿ ਉਹਨਾਂ ਨੇ ਸਾਨੂੰ ਜੰਮਿਆ ਨਹੀਂ ਜਾਂ ਆਪਾਂ ਉਹਨਾਂ ਨੂੰ, ਉਹਨਾਂ ਨੇ ਸਾਨੂੰ ਪਾਲਿਆ ਨਹੀਂ। ਉਹਨਾਂ ਨੇ ਵੀ ਕਈ ਮੁਸੀਬਤਾਂ 'ਚ ਕਈ ਵਿਚਾਰਿਆਂ ਨੇ ਪੈਲੀ ਵਾਹੀ, ਕਈ ਕੁਛ ਕੀਤਾ, ਮਜ਼ਦੂਰੀਆਂ ਕੀਤੀਆਂ, ਉਹਨਾਂ ਨੇ ਚਾਰ ਚਾਰ ਬੱਚੇ ਪਾਲੇ। ਅੱਜ ਤੇ ਬੱਚੇ ਇੱਕ ਮਾਂ ਨੂੰ ਪਿਓ ਨੂੰ ਨਹੀਂ ਸਾਂਭ ਸਕਦੇ।
ਪਰ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ ਜਿਹੜੇ ਇਹ ਕਦਰ ਨਹੀਂ ਕਰਦੇ ਮਾਂ ਪਿਓ ਦੀ?
ਨਹੀਂ ਕਦਰ ਕਰਨਗੇ ਤਾਂ ਉਹਨਾਂ ਅੱਗੇ ਵੀ ਇਹੀ ਕੁਛ ਹੋਣਾ, ਉਹਨਾਂ ਨੂੰ ਵੀ ਨਹੀਂ ਕੋਈ ਸੰਭਾਲੇਗਾ ਕੱਲ੍ਹ ਨੂੰ, ਕੋਈ ਨਹੀਂ ਸੰਭਾਲੇਗਾ।
ਪਰ ਕੀ ਲੱਗਦਾ ਕਿ ਮਾਂ ਪਿਓ ਦੀ ਸੇਵਾ ਕੀਤੀ ਬੜੀਆਂ ਬਖਸ਼ਿਸ਼ਾਂ ਮਿਲਦੀਆਂ ਨੇ, ਸਭ ਕੁਝ ਮਿਲਦਾ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਖਸ਼ਿਸ਼ ਮਿਲਦੀ ਹੈ ਸਾਨੂੰ। ਐਵੇਂ ਆਖੀਏ ਸਾਡੇ ਘਰ ਭਰਿਆ ਹੋਇਆ, ਇੰਨੀ ਤਗੜੀ ਵੇਲੋਂ ਕੋਠੀ ਵੀ ਪਾਈ ਏ, ਗੱਡੀਆਂ ਨੇ। ਸਾਡੇ ਬੇਟੇ ਇਹ ਮੈਨੂੰ ਐਕਟਿਵਾ ਤੱਕ ਤੇ ਨਹੀਂ ਜਾਣ ਦਿੰਦੇ, ਕਹਿ ਦਿੰਦੇ ਨੇ ਗੱਡੀ ਤੇ ਜਾਓ।
ਠੀਕ ਹੈ। ਇਹ ਸਿਰਫ ਮਾਤਾ ਦੀ ਸੇਵਾ ਦਾ ਫਲ ਕਹਿ ਸਕਦੇ ਆਪਾਂ ਵੀ ਜ਼ਿਆਦਾ ਜਿਹੜਾ ਜੀ?
ਮਾਤਾ ਦੀ ਸੇਵਾ।
ਅੱਛਾ ਜੀ।
ਹਾਂਜੀ, ਆਪਾਂ ਇਹਨਾਂ ਦੀ ਸੇਵਾ ਕੀਤੀ, ਸਾਨੂੰ ਬਹੁਤ ਅਸੀਸਾਂ ਦਿੱਤੀਆਂ। ਸਾਡੇ ਪਾਪਾ ਜੀ ਨੇ ਵੀ ਬਹੁਤ ਸੇਵਾ ਦਿੱਤੀ, ਅਸੀਸਾਂ ਦਿੱਤੀਆਂ ਮੈਨੂੰ ਬਹੁਤ ਜ਼ਿਆਦਾ।
ਠੀਕ ਹੈ।
ਉਹ ਅੱਜ ਤੱਕ ਇਹੀ ਉਹ ਕਹਿੰਦੇ ਰਹੇ, ਬਲਜੀਤ ਤੇਰੇ ਘਰ ਪੈਸਾ ਹੀ ਪੈਸਾ ਹੋਗਾ, ਤੇਰੇ ਘਰ ਪੈਸੇ ਦੀ ਕਮੀ। ਉਹ ਵੀ ਕਹਿੰਦੇ ਰਹੇ ਨੇ, ਬੀਜੀ ਵੀ ਮੈਨੂੰ ਬਹੁਤ ਜ਼ਿਆਦਾ ਦਿੰਦੇ ਆਸ਼ੀਰਵਾਦ, ਬਹੁਤ ਜ਼ਿਆਦਾ ਦਿੰਦੇ।
ਕੀ ਕਹਿਣਾ ਚਾਹੋਗੇ ਉਹਨਾਂ ਵੀਰਾਂ ਨੂੰ, ਉਹਨਾਂ ਭਰਾਵਾਂ ਨੂੰ ਜਿਹੜੇ ਮਾਂ ਪਿਓ ਦੀ ਕਦਰ ਨਹੀਂ ਕਰਦੇ?
ਨਹੀਂ ਕਦਰ ਕਰਨਗੇ ਤਾਂ ਫਿਰ ਆਪੇ ਹੀ ਉਹਨਾਂ ਦੇ ਅੱਗੇ ਵੀ ਇਹੀ ਕੁਛ ਆਉਣਾ, ਉਹਨਾਂ ਦੇ ਬੱਚੇ ਵੀ ਨਹੀਂ ਉਹਨਾਂ ਦੀ ਸੇਵਾ ਕਰਨਗੇ, ਕੱਲ੍ਹ ਨੂੰ ਉਹਨਾਂ ਨੇ ਰੁਲਣਾ ਹੀ ਹੈ।
ਪਰ ਉਹਨਾਂ ਨੂੰ ਚਾਹੀਦਾ ਨਾ ਵੀ ਕਦਰ ਕਰਨ ਮਾਂ ਪਿਓ।
ਕਦਰ ਕਰਨ, ਨਹੀਂ ਕਦਰ ਕਰਨਗੇ ਤਾਂ ਲਾਹਨਤਾਂ ਲੈਣਗੇ ਦੁਨੀਆ ਤੋਂ।
ਠੀਕ ਹੈ।
ਲਾਹਨਤਾਂ ਹੀ ਲੈਣੀਆਂ ਉਹਨਾਂ ਨੇ, ਹੋਰ ਕੁਛ ਨਹੀਂ।
ਲਗਾਤਾਰ ਤੁਹਾਨੂੰ ਤਸਵੀਰਾਂ ਹੀ ਦਿਖਾ ਰਹੇ ਸੀ, ਮਾਤਾ ਜੀ ਨਾਲ ਮਿਲਾ ਰਹੇ ਸੀ, ਉਹਨਾਂ ਦੇ ਬੇਟੇ ਨਾਲ ਮਿਲਾ ਰਹੇ ਸੀ, ਨਾਲ ਉਹਨਾਂ ਦੀ ਨੂੰਹ ਨਾਲ ਵੀ ਮਿਲਾ ਰਹੇ ਸੀ ਕਿ ਜਿਹੜੇ ਆਪਣੀ ਮਾਂ ਤੋਂ ਵੱਧ ਕੇ ਜਿਹੜਾ ਆਪਣੀ ਸੱਸ ਮਾਂ ਨੂੰ ਪਿਆਰ ਕਰ ਰਹੇ ਨੇ ਅਤੇ ਘਰ ਵਿੱਚ ਇੱਕ ਅਜਿਹਾ ਪਿਆਰ ਕਰਕੇ ਉਹ ਭਾਵੁਕ ਵੀ ਹੋ ਗਏ ਨੇ ਸਾਰੀ ਗੱਲ ਕਰਕੇ ਕਿ ਜਿਸ ਤਰੀਕੇ ਨਾਲ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ। ਮਾਂ ਪਿਓ ਤੋਂ ਵੱਡਾ ਕੋਈ ਵੀ ਦਰਜਾ ਨਹੀਂ ਹੁੰਦਾ। ਜਿੱਥੇ ਰੱਬ ਨੂੰ ਪਾਉਣ ਦੀ ਗੱਲ ਆ, ਉੱਥੇ ਪਹਿਲਾਂ ਮਾਂ ਪਿਓ ਦੀ ਸੇਵਾ ਦੀ ਗੱਲ ਕੀਤੀ ਜਾਂਦੀ ਆ। ਅਤੇ ਨਾਲ ਨਾਲ ਮਾਤਾ ਜੀ ਵੱਲੋਂ ਵੀ ਕੁਝ ਪੁਰਾਣੀਆਂ ਗੱਲਾਂ ਤਾਜ਼ਾ ਕੀਤੀਆਂ ਗਈਆਂ ਨੇ ਤੇ ਅਤੇ ਵੋਟ ਪਾਉਣ ਲਈ ਵੀ ਮਾਤਾ ਜੀ ਨੇ ਇਹ ਗੱਲ ਦੀ ਗੱਲ ਕਹੀ ਹੈ ਕਿ ਵੋਟ ਪਾਉਣੀ ਚਾਹੀਦੀ ਆ ਅਤੇ ਚੰਗੀ ਸਰਕਾਰ ਬਣਾਉਣੀ ਚਾਹੀਦੀ ਹੈ ਜਿਹੜੀ ਕਿ ਕਿਸਾਨਾਂ ਦੇ ਲਈ ਵਧੀਆ ਆਵੇ ਅਤੇ ਸਾਡੇ ਜਿਹੜੇ ਆਉਣ ਵਾਲੇ ਸਮੇਂ ਆ ਉਹਨਾਂ ਵਾਸਤੇ ਵੀ ਵਧੀਆ ਆਵੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।